ਖਾਣ ਪੀਣ ਦੇ ਸ਼ੌਕੀਨ ਪੰਜਾਬੀਆਂ ਨੇ ਆਪਣੀ ਇਸੇ ਆਦਤ ਕਰਕੇ Punjab ਦਾ ਨਾਮ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਲਿਆ ਦਿੱਤਾ ਹੈ। ਖਾਣ ਅਤੇ ਸੈਰ ਸਪਾਟੇ ਦੇ ਲਈ ਜਾਣੀ ਜਾਂਦੀ ਮਸ਼ਹੂਰ ਗਾਈਡ ਟੇਸਟ ਐਟਲਸ ਦੇ ਵੱਲੋਂ ਹਾਲ ਹੀ ਦੇ ਵਿੱਚ ਜਾਰੀ ਦੁਨੀਆ ਦੇ ਸੌ ਬਿਹਤਰੀਨ ਖਾਣ ਵਾਲੇ ਇਲਾਕਿਆਂ ਬਾਰੇ ਦਰਜਾਬੰਦੀ ਦੇ ਵਿੱਚ Punjab ਨੂੰ ਸੱਤਵਾਂ ਸਥਾਨ ਹਾਸਲ ਹੋਇਆ ਹੈ। ਟੇਸਟ ਐਟਲਸ ਦੇ ਵੱਲੋਂ ਜਾਰੀ ਸੂਚੀ ਦੇ ਵਿੱਚ Punjab ਦੇ ਲਾਜਵਾਬ ਖਾਣੇ ਦੇ ਵਿੱਚ ਅੰਮ੍ਰਿਤਸਰੀ ਕੁਲਚਾ ਤਾਂ ਸ਼ਾਮਿਲ ਹੈ ਹੀ, ਇਸ ਤੋਂ ਇਲਾਵਾ ਟਿੱਕਾ, ਤੰਦੂਰੀ ਮੁਰਗਾ, ਸ਼ਾਹੀ ਪਨੀਰ ਅਤੇ ਸਾਗ ਪਨੀਰ ਦਾ ਨਾਮ ਵੀ ਖਾਣਿਆਂ ਦੀ ਸੂਚੀ ਦੇ ਵਿੱਚ ਸ਼ਾਮਿਲ ਹੈ। ਗਾਈਡ ਦੇ ਵਿੱਚ Punjab ਦੇ ਕੁਝ ਮਕਬੂਲ ਰੈਸਟੋਰੈਂਟ ਦੇ ਨਾਮ ਵੀ ਸ਼ਾਮਿਲ ਕੀਤੇ ਗਏ ਹਨ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਨਾਮ ਅੰਮ੍ਰਿਤਸਰ ਦੇ ਰਵਾਇਤੀ ਖਾਣਿਆਂ ਵਾਲੇ ਰੈਸਟੋਰੈਂਟ ਦੇ ਹਨ। ਇਹਨਾਂ ਦੇ ਵਿੱਚ ਕੇਸਰ ਦਾ ਢਾਬਾ, ਭਰਾਵਾਂ ਦਾ ਢਾਬਾ, ਬੜੇ ਭਾਈ ਦਾ ਬ੍ਰਦਰਸ ਢਾਬਾ ਅਤੇ ਕ੍ਰਿਸਟਲ ਰੈਸਟੋਰੈਂਟ ਸ਼ਾਮਿਲ ਹਨ। ਜਲੰਧਰ ਦੀ ਹਵੇਲੀ ਦਾ ਨਾਮ ਵੀ ਇਸੇ ਸੂਚੀ ਦੇ ਵਿੱਚ ਸ਼ਾਮਿਲ ਹੈ। ਟੇਸਟ ਐਟਲਸ ਵੱਲੋਂ ਜਾਰੀ ਕੀਤੀ ਸੂਚੀ ਦੇ ਵਿੱਚ ਪਹਿਲਾ ਸਥਾਨ ਕੰਪੇਨੀਆ ਇਟਲੀ, ਦੂਜਾ ਪੈਲੋਪੋਨੀਜ਼ ਗ੍ਰੀਸ ਤੇ ਤੀਜਾ ਇਮੀਲੀਆ ਰੋਮਾਗਨਾ ਇਟਲੀ ਨੂੰ ਹਾਸਿਲ ਹੋਇਆ ਹੈ। ਇਹ ਦਰਜਾਬੰਦੀ ਸਾਢੇ ਚਾਰ ਲੱਖ ਤੋਂ ਉੱਪਰ ਰੈਂਕਿੰਗ ਅਤੇ ਤਕਰੀਬਨ ਸਾਢੇ ਪੰਦਰਾਂ ਹਜ਼ਾਰ ਖਾਣਿਆਂ ਉੱਤੇ ਆਧਾਰਿਤ ਹੈ। Punjab ਤੋਂ ਇਲਾਵਾ ਜਿਹੜੇ ਖੇਤਰਾਂ ਦਾ ਨਾਮ ਸੂਚੀ ਦੇ ਵਿੱਚ ਸ਼ਾਮਿਲ ਹੈ, ਉਹਨਾਂ ਦੇ ਵਿੱਚ ਮਹਾਰਾਸ਼ਟਰ ਅਤੇ ਪੱਛਮੀ ਬੰਗਾਲ ਵੀ ਸ਼ਾਮਿਲ ਹਨ। ਇਕਤਾਲੀਵੇਂ ਸਥਾਨ ਉੱਤੇ ਆਏ ਮਹਾਰਾਸ਼ਟਰ ਦੇ ਲਜ਼ੀਜ਼ ਖਾਣਿਆਂ ਦੇ ਵਿੱਚ ਪਾਓ ਭਾਜੀ, ਮੀਨਲ ਪਾਓ, ਆਮਰਸ ਅਤੇ ਸ਼੍ਰੀਖੰਡ ਵੀ ਸ਼ਾਮਿਲ ਹਨ, ਜਦਕਿ ਚੁਰੰਜਵੇਂ ਸਥਾਨ ਤੇ ਆਏ ਪੱਛਮੀ ਬੰਗਾਲ ਦੇ ਸਵਾਦਿਸ਼ਟ ਖਾਣਿਆਂ ਦੇ ਵਿੱਚ ਚਿੰਗਰੀ ਮਲਾਈ ਕਰੀ, ਰਸ ਮਲਾਈ ਅਤੇ ਸ਼ੋਰਸ ਇਲੀਸ਼ ਵੀ ਸ਼ਾਮਿਲ ਹਨ। ਤੇ ਇਸ ਦੇ ਨਾਲ ਹੀ ਉਣੰਜਵੇਂ ਸਥਾਨ ਤੇ ਦੱਖਣ ਭਾਰਤ ਨੂੰ ਸਿੰਗਲ ਐਂਟਰੀ ਵਜੋਂ ਥਾਂ ਮਿਲੀ ਹੈ।